ਕਰੇਲੇ ਬਣਾਵਾਂਗੇ। ਕਰੇਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ। ਚੰਗੀ ਤਰ੍ਹਾਂ ਧੋਣ ਤੋਂ ਬਾਅਦ ਇਹਦੇ ਉੱਪਰੋਂ ਅਸੀਂ ਇਹਦੇ ਉੱਪਰੋਂ ਹਲਕਾ ਹਲਕਾ ਅਸੀਂ ਛਿਲਕਾ ਲਾ ਲਾਂਗੇ। ਇਹਦਾ ਜ਼ਿਆਦਾ ਛਿਲਕਾ ਨਹੀਂ ਅਸੀਂ ਲਾਵਾਂਗੇ। ਕਰੇਲਿਆਂ ਨੂੰ ਛਿੱਲ ਲਿਆ, ਪਿਆਜ਼, ਹਰੀ ਮਿਰਚ ਤੇ ਅਦਰਕ ਦਾ ਇੱਕ ਟੁਕੜਾ ਲਿਆ। ਨਾਲ ਹੀ ਅਸੀਂ ਇਹ ਕਰੇਲਿਆਂ ਦੇ ਛਿਲਕੇ ਲਏ ਆ। ਕਰੇਲਿਆਂ ਦੇ ਛਿਲਕੇ ਤੇ ਨਾਲ ਜਿਹੜੇ ਦੋ ਪਿਆਜ਼ ਆ, ਇਹਨਾਂ ਨੂੰ ਅਸੀਂ ਦਰਦਰਾ ਪੀਸ ਲੈਨੇ ਆ। ਵਿੱਚ ਹੀ ਅਸੀਂ ਹਰੀਆਂ ਮਿਰਚਾਂ ਪਾ ਲਾਂਗੇ ਤੇ ਨਾਲ ਹੀ ਅਦਰਕ ਦਾ ਟੁਕੜਾ। ਤੇ ਜਿਹੜੇ ਕਰੇਲੇ ਆ, ਇਹਨਾਂ ਦੇ ਵਿੱਚੋਂ ਕੱਟ ਲਾ ਕੇ ਇਹਨਾਂ ਨੂੰ ਹਲਕਾ ਜਿਹਾ ਨਮਕ ਲਾ ਲੈਨੇ ਆ। ਥੋੜੀ ਦੇਰ ਵਾਸਤੇ ਇਹਨੂੰ ਧੁੱਪੇ ਰੱਖ ਦਿੰਨੇ ਆ, ਅੱਧੇ ਘੰਟੇ ਵਾਸਤੇ। ਪਿਆਜ਼ ਨੂੰ ਅਸੀਂ ਮੋਟਾ-ਮੋਟਾ ਕੱਟ ਲਿਆ, ਹਰੀ ਮਿਰਚ, ਅਦਰਕ ਦਾ ਟੁਕੜਾ ਤੇ ਆਹ ਜਿਹੜੇ ਬੀਜ ਆ, ਇਹ ਵਿੱਚੋਂ ਮੋਟੇ ਨਿਕਲੇ ਸੀ, ਇਹਨਾਂ ਨੂੰ ਅਸੀਂ ਨਾਲ ਹੀ ਪੀਸ ਲਾਂਗੇ। ਮਸਾਲੇ ਨੂੰ ਅਸੀਂ ਗ੍ਰਾਈਂਡ ਕਰ ਲਿਆ ਵਾ, ਦਰਦਰਾ ਪੀਸਿਆ ਸੀ ਮਸਾਲਾ। ਹੁਣ ਇਹਦੇ ਵਿੱਚ ਮਸਾਲੇ ਮਿਕਸ ਕਰ ਲੈਣੇ। ਹਲਦੀ ਪਾਊਡਰ ਇੱਕ ਚਮਚਾ, ਗਰਮ ਮਸਾਲਾ, ਧਨੀਆ ਪਾਊਡਰ ਜੀ, ਕੁੱਟੀ ਹੋਈ ਲਾਲ ਮਿਰਚ, ਨਮਕ ਅਸੀਂ ਟੇਸਟ ਅਨੁਸਾਰ ਪਾਵਾਂਗੇ। ਦੋ ਕੁ ਚਮਚੇ ਅਸੀਂ ਅੰਬਚੂਰਾ ਪਾਊਡਰ ਪਾਇਆ। ਇਹਨਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਵਾ। ਹੁਣ ਅਸੀਂ ਇੱਧਰ ਕਰੇਲੇ ਲੈ ਲਏ ਆ, ਇਹਨਾਂ ਨੂੰ ਅਸੀਂ ਭਰ ਲੈਂਦੇ ਆ। ਇਹਦੇ ਵਿੱਚ ਬੀਜ ਪੱਕੇ ਸੀ, ਅਸੀਂ ਕੱਢ ਲਏ ਸੀ। ਬੀਜਾਂ ਨੂੰ ਅਸੀਂ ਵਿੱਚ ਹੀ ਪਾ ਕੇ ਪੀਸ ਲਿਆ ਸੀ ਮਸਾਲੇ ਦੇ ਨਾਲ। ਮਸਾਲੇ ਨੂੰ ਅਸੀਂ ਬਿਨਾਂ ਭੁੰਨਣ ਤੋਂ ਹੀ ਵਿੱਚ ਭਰਾਂਗੇ, ਕੱਚਾ ਮਸਾਲਾ ਹੀ ਭਰਾਂਗੇ। ਇਸ ਤਰੀਕੇ ਨਾਲ ਵੀ ਕਰੇਲੇ ਬਣਾਈਏ ਨਾ, ਤੇ ਬਹੁਤ ਹੀ ਵਧੀਆ ਕਰੇਲੇ ਬਣ ਕੇ ਤੇ ਤਿਆਰ ਹੁੰਦੇ ਆ। ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਵਿੱਚ ਭਰ ਲਿਆ ਕਰੇਲੇ ਦੇ। ਹੁਣ ਅਸੀਂ ਇੱਕ ਧਾਗਾ ਲੈ ਲਿਆ ਵਾ, ਧਾਗੇ ਨੂੰ ਅਸੀਂ ਇਹਦੇ ਉੱਪਰ ਲਪੇਟ ਦਾਂਗੇ ਘੁੱਟ ਕੇ, ਕਿ ਮਸਾਲਾ ਇਹਦਾ ਵਿੱਚੋਂ ਬਾਹਰ ਨਾ ਨਿਕਲੇ। ਇਸੇ ਤਰੀਕੇ ਨਾਲ ਅਸੀਂ ਦੂਸਰੇ ਕਰੇਲੇ 'ਚ ਵੀ ਭਰ ਲੈਂਦੇ ਆ। ਧਾਗਾ ਅਸੀਂ ਲੈ ਲਿਆ, ਧਾਗੇ ਨੂੰ ਅਸੀਂ ਇਹਦੇ ਉੱਪਰ ਵਲੇਟ ਦਿੰਦੇ ਹਾਂ। ਪਿਆਜ਼ਾਂ ਦੇ ਵਿੱਚ ਵੀ ਅਸੀਂ ਮਸਾਲਾ ਭਰ ਲਾਂਗੇ। ਕਰੇਲੇ ਤੇ ਪਿਆਜ਼ਾਂ ਨੂੰ ਅਸੀਂ ਭਰ ਲਿਆ ਵਾ। ਸਰੋਂ ਦਾ ਤੇਲ ਅਸੀਂ ਗਰਮ ਰੱਖ ਲਿਆ ਵਾ। ਤੇਲ ਗਰਮ ਹੋਣ ਤੋਂ ਬਾਅਦ ਇਹਦੇ ਉੱਪਰ ਵਿੱਚ ਕਰੇਲੇ ਰੱਖ ਦਿੰਦੇ ਹਾਂ। ਪਹਿਲਾਂ ਫਲੇਮ ਨੂੰ ਅਸੀਂ ਮੀਡੀਅਮ ਰੱਖਾਂਗੇ। ਕਰੇਲਿਆਂ ਦੀ ਸਾਈਡ ਬਦਲ ਲੈਂਦੇ ਆ। ਇੱਕ ਸਾਈਡ ਤੋਂ ਪੱਕ ਗਏ ਨੇ। ਕਰੇਲਿਆਂ ਦੀਆਂ ਅਸੀਂ ਸਾਈਡਾਂ ਬਦਲਾ ਕੇ ਪਕਾਉਣੇ ਆ। ਹੁਣ ਅਸੀਂ ਨਾਲ ਹੀ ਇਹਦੇ ਪਿਆਜ਼ ਰੱਖ ਲਾਂਗੇ, ਦੋ ਹਰੀਆਂ ਮਿਰਚਾਂ ਪਾ ਲਾਂਗੇ, ਇਹਨਾਂ ਨੂੰ ਵੀ ਨਾਲ ਹੀ ਪਕਾ ਲੈਂਗੇ।
ਕਰੇਲੇ ਸਾਰੀਆਂ ਸਾਈਡਾਂ ਤੋਂ ਪੱਕ ਗਏ ਚੰਗੀ ਤਰ੍ਹਾਂ, ਤੁਸੀਂ ਵੇਖ ਸਕਦੇ ਜੀ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਕਰੇਲੇ ਬਣਦੇ ਆ ਤੇ ਮਸਾਲਾ ਵੀ ਇਹਦਾ ਵਿੱਚੋਂ ਭੁੱਜ ਗਿਆ ਚੰਗੀ ਤਰ੍ਹਾਂ। ਆ ਵੇਖੋ, ਅੰਦਰ ਤੱਕ ਮਸਾਲਾ ਬਿਲਕੁਲ ਨਹੀਂ ਇਹਦਾ ਬਾਹਰ ਨਿਕਲਿਆ, ਉਸੇ ਤਰ੍ਹਾਂ ਮਸਾਲਾ ਭਰਿਆ ਤੇ ਮਸਾਲਾ ਵੀ ਚੰਗੀ ਤਰ੍ਹਾਂ ਵਿੱਚੋਂ ਪੱਕ ਗਿਆ। ਸਾਰੇ ਕਰੇਲੇ ਚੰਗੀ ਤਰ੍ਹਾਂ ਪੱਕ ਗਏ ਤੇ ਪਿਆਜ਼ ਵੀ ਸਾਡੇ ਪੱਕ ਗਏ ਆ। ਵੇਖੋ, ਇਸ ਤਰੀਕੇ ਨਾਲ ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਜੇਕਰ ਤੁਸੀਂ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਲਓ ਜੇ ਤਾਂ ਜੋ ਕਿ ਤੁਹਾਡੇ ਕੋਲ ਸਭ ਤੋਂ ਪਹਿਲਾਂ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਆ ਜਾਵੇ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਕਰੇਲਿਆਂ ਦੀ ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ। ਸਾਡੀ ਬਣ ਕੇ ਤਿਆਰ ਹੈ। ਕਰੇਲਿਆਂ ਦੀ ਸਬਜ਼ੀ ਸਾਡੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਅਸੀਂ ਫੁਲਕਿਆਂ ਦੇ ਨਾਲ ਸਰਵ ਕੀਤੀ ਆ। ਨਾਲ ਅਸੀਂ ਕਰੇਲੇ, ਹਰੀ ਮਿਰਚ ਤੇ ਇੱਕ ਅਸੀਂ ਪਿਆਜ਼ ਦਾ ਲਿਆ ਵਾ ਪੀਸ। ਤੇ ਜਿਹੜਾ ਅਸੀਂ ਉੱਪਰੋਂ ਛਿਲਕਾ ਉਤਾਰਿਆ ਸੀ ਕਰੇਲਿਆਂ ਦੇ, ਉਹਦੇ ਵਿੱਚ ਬਾਕੀ ਬਚਿਆ ਅਸੀਂ ਮਸਾਲਾ ਪਾ ਕੇ ਉਹਨੂੰ ਅਲੱਗ ਭੁੰਨ ਲਿਆ ਸੀ। ਇੱਧਰ ਨਾਲ ਦਹੀਂ ਰਾਇਤੇ ਵਾਲਾ ਵਾ, ਨਾਲ ਸੈਲਡ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ।